ਭਾਜੀ, ਅੱਜ ਹੱਥ 'ਚ ਚਾਰਜਰ ਕਿਉਂ ਫੜਿਆ ਹੋਇਆ?
ਵੀਰੇ, ਕਿਉਂਕਿ ਅੱਜ ਤੁਹਾਨੂੰ ਆਪਣੇ ਰੱਖਣੇ ਪੈਣੇ ਮੋਬਾਈਲ ਫੁੱਲ ਚਾਰਜ, ਕਿਉਂਕਿ ਅੱਜ ਦੀ ਵੀਡੀਓ ਤੁਸੀਂ ਇੱਕ ਵਾਰ ਨਹੀਂ ਦੇਖਣੀ, ਤੁਸੀਂ ਦੇਖਣੀ ਹੈ ਬਾਰ-ਬਾਰ, ਕਿਉਂਕਿ Sardarjitoys ਨੇ ਕਾਫੀ ਆਈਟਮਸ ਦੇ ਰੇਟ ਦਿੱਤੇ ਘਟਾ ਤੇ ਲਾਤੇ ਹੈਵੀ ਡਿਸਕਾਊਂਟ। ਹੁਣ ਕਰਤੇ Sardarjitoys ਨੇ 1600 ਰੁਪਏ ਤੋਂ ਬਾਈਕ ਸਟਾਰਟ ਤੇ 4000 ਵਿੱਚ ਕਰਤੀਆਂ ਕਾਰਾਂ ਤੇ ਜੀਪਾਂ ਸਟਾਰਟ।
ਸਰਦਾਰ ਜੀ, ਹੁਣ ਆ ਵੀ ਪਰਦਾ ਚੱਕ ਦੋ, ਇਹਦੇ ਥੱਲੇ ਕੀ ਰਾਜ ਆ?
ਆ ਦੇਖੋ ਜੀ, ਨਵੀਂ ਆਈਟਮ ਜਿਹੜੀ ਲਾਂਚ ਹੋ ਚੁੱਕੀ ਹੈ, ਜਿਹੜੀ ਹੁਣ ਤੱਕ ਮਾਰਕੀਟ ਵਿੱਚ ਆਈ ਨਹੀਂ। ਆ ਦੇਖੋ, ਡੋਰ ਓਪਨੇਬਲ, ਐਦਾਂ ਡੋਰ ਓਪਨ ਹੋ ਜਾਂਦੇ ਆ। ਦੇਖੋ ਗੱਡੀ ਦੇ। ਉਸ ਤੋਂ ਬਾਅਦ 4x4 ਗੱਡੀ, ਤੁਸੀਂ ਟਾਇਰ ਦਾ ਸਾਈਜ਼ ਦੇਖ ਸਕਦੇ ਹੋ, ਲਾਈਟਿੰਗ ਫੰਕਸ਼ਨ ਦੇਖ ਸਕਦੇ ਹੋ ਔਰ ਤੁਸੀਂ ਇਹਦੇ ਡੋਰ ਦੇਖ ਸਕਦੇ ਹੋ, ਕਿੰਨੇ ਕੰਫਰਟੇਬਲ ਡੋਰ ਲੱਗੇ ਹੋਏ ਆ। ਡਬਲ ਸੀਟਰ ਜੀਪ ਤੁਹਾਨੂੰ ਮਿਲ ਜਾਣੀ ਹੈ ਵਧੀਆ ਕੁਆਲਿਟੀ ਵਿੱਚ 6 ਮੋਟਰ ਦੇ ਨਾਲ, ਔਰ ਰੇਟ ਇਹਦਾ ਕਰਤਾ ਕਾਫੀ ਰੀਜ਼ਨੇਬਲ, ਯਾਨੀ ਕਿ 10,500 ਵਾਲੀ ਗੱਡੀ ਹੁਣ ਤੁਹਾਨੂੰ ਮਿਲ ਜਾਣੀ ਹੈ ਸਿਰਫ 7500 ਦੀ, ਉਹ ਵੀ Sardarjitoys ਤੇ। ਹਾਂਜੀ, ਜਿਹੜੇ ਪੇਜ ਨੂੰ ਫੋਲੋ ਕਰ ਰਹੇ, ਵੀਡੀਓ ਨੂੰ ਸ਼ੇਅਰ ਕਰ ਰਹੇ ਆ, ਲੱਕੀ ਵਿਨਰ ਬਣਨ ਲਈ ਤਿਆਰ ਰਹਿਣ, ਕਿਉਂਕਿ ਅਸੀਂ ਹੁਣ ਕਰ ਰਹੇ ਹਾਂ ਲੱਕੀ ਵਿਨਰ ਨੂੰ ਆਹ ਮੈਜਿਕ ਕਾਰ ਬਿਲਕੁਲ ਫ੍ਰੀ।